ਕੱਲ 9/12/25 ਨੂੰ ਐਸਐਚਓ ਸਦਰ ਬਟਾਲਾ ਨੂੰ ਸੋਸ਼ਲ ਮੀਡੀਆ ਸੈੱਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬ੍ਰੈਂਡਿਸ਼ ਆਫ ਵੈਪਨ ਸੰਬੰਧੀ ਇੱਕ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਵੈਪਨਸ ਦੀ ਪ੍ਰਦਰਸ਼ਨੀ ਕਰ ਰਿਹਾ ਹੈ, ਜਿਸ ਤੇ ਕਾਰਵਾਈ ਕਰਦੇ ਹੋਇਆਂ ਐਸਓ ਸਦਰ ਬਟਾਲਾ ਨੇ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਸੰਬੰਧੀ, ਜੋ ਕਿ ਕਿਸੇ ਵੀ ਵਿਅਕਤੀ, ਕੋਈ ਵੀ ਵਿਅਕਤੀ ਵੈਪਨਸ ਦੀ ਸ਼ਰੇਆਮ ਪ੍ਰਦਰਸ਼ਨੀ ਨਹੀਂ ਕਰੇਗਾ, ਨਾ ਹੀ ਜਨਤਕ ਤੌਰ ਤੇ, ਨਾ ਹੀ ਸੋਸ਼ਲ ਮੀਡੀਆ ਤੇ ਕਿਸੇ ਵੀਡੀਓ ਜਾਂ ਫੋਟੋ ਰਾਹੀਂ, ਜਿਸ ਦੀ ਕਾਰਵਾਈ ਕਰਦੇ ਹੋਏ ਐਸਓ ਸਾਹਿਬ ਨੇ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ 191, ਮਿਤੀ 9/12/25, ਅੰਡਰ ਸੈਕਸ਼ਨ 223 ਬੀਐਨਐਸ ਸਦਰ ਬਟਾਲਾ। ਮੈਂ ਸਭੀ ਵਿਅਕਤੀ ਨੂੰ ਇਹ ਅਪੀਲ ਕਰਦਾ ਹਾਂ ਤੇ ਚੇਤਾਵਨੀ ਦਿੰਦਾ ਹਾਂ, ਕੋਈ ਵਿਅਕਤੀ ਜਨਤਕ ਤੌਰ ਤੇ ਜਾਂ ਸੋਸ਼ਲ ਮੀਡੀਆ ਤੇ ਵੈਪਨ ਦੀ ਪ੍ਰਦਰਸ਼ਨੀ ਨਹੀਂ ਕਰੇਗਾ। ਅਗਰ ਇਹੋ ਜਿਹੀ ਗੱਲ ਦੁਬਾਰਾ ਕਦੇ ਸਾਹਮਣੇ ਆਈ ਤਾਂ ਉਸ ਤੇ ਇਮੀਡੀਏਟਲੀ ਐਕਟ ਕਰਦੇ ਹੋਇਆਂ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।